ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਬੇਨਤੀ ਸੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤੇ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਜ਼ਰੂਰ, ਕਿਉਂਕਿ ਅੱਜ ਉਪਰਾਲਾ ਕੀਤਾ ਵਾ। ਪਹਿਲੋਂ ਇਸ ਪਰਿਵਾਰ ਦੇ ਵਿੱਚ ਵੀਰ ਤੇ ਬਜ਼ੁਰਗ ਸੀਗੇ, ਜਿਨ੍ਹਾਂ ਦੀ ਸੇਵਾ ਸੰਭਾਲ ਆਸ਼ਰਮ ਦੇ ਵਿੱਚ ਹੋ ਰਹੀ ਸੀ। ਜਿਹੜੀ ਹੋ ਸੇਵਾ ਹੋ ਰਹੀ, ਤੁਹਾਡੇ ਸਾਥ ਤੇ ਸਹਿਯੋਗ ਨਾਲ ਹੋ ਰਹੀ ਆ। ਜੋ ਆਸ਼ਰਮ ਦੀ ਸੇਵਾ ਚੱਲਦੀ ਆ, ਤੁਹਾਡੇ ਸਾਥ ਤੇ ਸਹਿਯੋਗ ਨਾਲ ਚੱਲਦੀ ਆ। ਤੇ ਹੁਣ ਜਦੋਂ ਆਸ਼ਰਮ ਦੇ ਉੱਪਰ ਹਾਲ ਦੇ ਉੱਪਰ ਆਪਾਂ ਆਪਾਂ ਹਾਲ ਬਣਾਇਆ ਵਾ, ਤੁਹਾਨੂੰ ਇਹ ਵੀ ਜਾਣਕਾਰੀ ਦਿੱਤੀ ਸੀ ਵੀ ਜੋ ਹਾਲ ਬਣਾ ਰਹੇ ਹਾਂ ਉੱਪਰ, ਉਹਦੇ ਵਿੱਚ ਮਾਤਾਵਾਂ ਭੈਣਾਂ ਦੀ ਸੇਵਾ ਸੰਭਾਲ ਲਈ ਬਣਾ ਰਹੇ ਹਾਂ। ਵਿੱਚ ਦੀ ਥੋੜ੍ਹਾ ਜਿਹਾ ਆ ਗਿਆ ਸੀ ਡਿੱਕਾ ਵੀ ਸ਼ਾਇਦ ਨਾ ਬਣਾਈਏ, ਮਾਤਾਵਾਂ ਲਈ, ਵੀਰਾਂ ਬਜ਼ੁਰਗਾਂ ਲਈ ਹੀ ਰਹਿਣ ਦਈਏ। ਪਰ ਸਾਨੂੰ ਫੋਨ ਕਾਲਾਂ ਕਾਫੀ ਵਾਰ ਆਈਆਂ ਵੀ ਇਸ ਜਗ੍ਹਾ 'ਤੇ ਮਾਤਾ ਸੜਕਾਂ 'ਤੇ ਬੇਸਹਾਰਾ ਤੁਰੀ ਫਿਰਦੀ ਆ, ਜਾਂ ਸਾਡੀ ਕੋਈ ਭੈਣ ਸੜਕਾਂ 'ਤੇ ਤੁਰੀ ਫਿਰਦੀ ਆ, ਜਿਨ੍ਹਾਂ ਦੇ ਹਾਲਾਤ ਸਹੀ ਨਹੀਂ ਹੈਗੇ। ਚਲੋ ਇੱਕ ਦੋ ਜਗ੍ਹਾ 'ਤੇ ਹੀ ਕਨੈਕਟ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਸਹਿਯੋਗ ਜਾਂ ਸਾਡਾ ਸਾਥ ਨਹੀਂ ਮਿਲਿਆ। ਪਰ ਫਿਰ ਅਸੀਂ ਮਨ ਨੂੰ ਵਿਚਾਰਿਆ ਵੀ ਆਸ਼ਰਮ ਦੇ ਉੱਪਰ ਜੋ ਹਾਲ ਦੇ ਉੱਪਰ ਹਾਲ ਬਣਾਇਆ ਵਾ, ਕਿਉਂ ਨਾ ਉਹਨਾਂ ਮਾਤਾਵਾਂ, ਉਹਨਾਂ ਭੈਣਾਂ ਨੂੰ ਲਿਆਂਦਾ ਜਾਵੇ ਜਿਨ੍ਹਾਂ ਦਾ ਦਿਮਾਗੀ ਸੰਤੁਲਨ ਸਹੀ ਨਹੀਂ ਹੈਗਾ, ਘਰਾਂ ਦੇ ਵਿੱਚੋਂ ਨਿਕਲ ਕੇ ਆ ਗਈਆਂ, ਨਹੀਂ ਪਤਾ ਲੱਗਿਆ ਦਿਮਾਗੀ ਅਪਸੈਟ ਹੋਣ ਕਾਰਨ, ਜਾਂ ਜਿਨ੍ਹਾਂ ਦਾ ਕੋਈ ਸੇਵਾ ਸੰਭਾਲ ਕਰਨ ਵਾਲਾ ਹੈ ਹੀ ਨਹੀਂ। ਤਾਂ ਗੁਰੂ ਰਾਮਦਾਸ ਜੀ ਨੇ ਪਹਿਲਾਂ ਵੀ ਸੇਵਾ ਲਾਈ ਹੋਈ ਆ ਤੇ ਅੱਜ ਵੀ ਉਸ ਸੇਵਾ ਨੂੰ ਅੱਗੇ ਕਰਨ ਲਈ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਇਸ ਆਸ਼ਰਮ ਦੇ ਉੱਪਰ ਹਾਲ ਬਣੇ ਹੋਏ ਹਾਲ ਦੇ ਵਿੱਚ ਉਹਨਾਂ ਮਾਤਾਵਾਂ ਭੈਣਾਂ ਲਈ ਹਾਲ ਤਿਆਰ ਹੋ ਚੁੱਕਿਆ ਵਾ, ਜੋ ਫਰਸ਼ ਲੱਗ ਚੁੱਕੇ ਨੇ, ਛੱਤ ਦੇ ਪੱਖੇ ਵੀ ਲਾ ਚੁੱਕੇ ਆ, ਲੈਟਰਨ ਬਾਥਰੂਮ ਵੀ ਸਾਰੇ ਬਣ ਚੁੱਕੇ ਨੇ। ਕੱਲੀ ਕੱਲੀ ਚੀਜ਼ ਦੀ ਸੁਵਿਧਾ ਕੀਤੀ ਹੋਈ ਆ, ਲੈਟਰਨ ਬਾਥਰੂਮ ਉੱਪਰ ਨਾਲ ਹੀ ਬਣਾ ਦਿੱਤੇ ਗਏ ਨੇ। ਫਿਰ ਕਿਉਂ ਨਾ ਇਸ ਚੀਜ਼ ਨੂੰ ਅਸੀਂ ਸੋਚਿਆ ਵੀ ਬਣਾਇਆ ਜਾਵੇ, ਇੱਥੇ ਮਾਤਾਵਾਂ ਭੈਣਾਂ ਨੂੰ ਲਿਆਂਦਾ ਜਾਵੇ। ਤੇ ਬੇਨਤੀ ਹੈ ਵੀ ਉਹਨਾਂ ਮਾਤਾਵਾਂ ਭੈਣਾਂ ਨੂੰ ਲਿਆਉਣ ਤੋਂ ਪਹਿਲਾਂ ਆਪਾਂ ਨੂੰ ਉਸ ਮਾਤਾ, ਉਸ ਭੈਣ ਦੀ ਲੋੜ ਆ ਜੋ ਉਹਨਾਂ ਮਾਤਾਵਾਂ, ਉਹਨਾਂ ਭੈਣਾਂ ਨੂੰ ਸਾਂਭ ਸਕੇ। ਬੇਨਤੀ ਆ ਵੀ ਉਸ ਵੀਡੀਓ ਨੂੰ ਸ਼ੇਅਰ ਕਰਨਾ। ਸਾਨੂੰ ਇਸ ਆਸ਼ਰਮ ਦੇ ਵਿੱਚ ਮਾਤਾ ਚਾਹੀਦੀ ਆ, ਸਾਡੀ ਭੈਣ ਚਾਹੀਦੀ ਆ, ਜਿਹਦੀ ਉਮਰ ਚਾਲੀ ਪੰਤਾਲੀ ਸਾਲ ਦੀ ਏਜ ਹੋਵੇ, ਕਿਉਂਕਿ ਜ਼ਿਆਦਾ ਏਜ ਦੇ ਵਿੱਚ ਉਹ ਮਾਤਾਵਾਂ ਭੈਣਾਂ ਨਹੀਂ ਸਾਂਭ ਸਕਦੀ। ਸਾਨੂੰ ਸਭ ਤੋਂ ਪਹਿਲਾਂ ਉਸ ਭੈਣ ਨੂੰ ਤੱਕ ਵੀਡੀਓ ਜਾਵੇ ਜੋ ਇਸ ਆਸ਼ਰਮ ਦੇ ਵਿੱਚ ਸੇਵਾ ਸੰਭਾਲ ਉਹਨਾਂ ਮਾਤਾਵਾਂ ਭੈਣਾਂ ਦੀ ਸਾਂਭ ਸਕੇ, ਸਾਡੇ ਨਾਲ ਸੰਪਰਕ ਕਰੇ ਤੇ ਉਸ ਨੂੰ ਜੋ ਬਣਦੀ ਸੇਵਾ ਵਾ, ਜੋ ਆਸ਼ਰਮ ਵਿੱਚ ਤਨਖਾਹ ਵਾ, ਉਹ ਦਿੱਤੀ ਜਾਊਗੀ। ਉਹ ਡਿਊਟੀ ਸਾਂਭੇ, ਇੱਥੇ ਆ ਕੇ ਸਾਥ ਦੇਵੇ। ਉਹਨਾਂ ਮਾਤਾਵਾਂ ਭੈਣਾਂ ਨੂੰ ਅਸੀਂ ਵੀ ਇੱਥੇ ਲਿਆਵਾਂਗੇ, ਉਹਨਾਂ ਦੀ ਸੇਵਾ ਸੰਭਾਲ ਆਸ਼ਰਮ ਦੇ ਵਿੱਚ ਹੋਵੇ। ਸਾਡਾ ਸੰਪਰਕ ਨੰਬਰ ਹੈਗਾ ਜੀ ਨੜਿਨਵੇਂ ਇੱਕ ਇਕਤਾਲੀ ਸਤਾਸੀ ਸੱਤ ਸੌ ਸੋਲਾਂ।
ਦੂਜਾ ਨੰਬਰ ਇਸ ਵੀਰ ਦਾ ਹੈਗਾ ਬਿਆਸੀ ਛੇ ਸੌ ਛਿਆਸੀ ਇਕੱਤੀ ਹਜ਼ਾਰ। ਤੁਸੀਂ ਇਹਨਾਂ ਦੇ ਨੰਬਰਾਂ 'ਤੇ ਜਦੋਂ ਮਰਜ਼ੀ ਕਨੈਕਟ ਕਰ ਸਕਦੇ ਹੋ। ਤੁਹਾਡੇ ਨਾਲ ਤੁਸੀਂ ਸੰਪਰਕ ਕਰਨਾ, ਸੰਪਰਕ ਕਰਨ ਤੋਂ ਬਾਅਦ ਸਾਡੇ ਨਾਲ ਮਿਲਾਪ ਹੋਊਗਾ, ਤੁਹਾਡੇ ਤੁਹਾਡੇ ਨਾਲ ਗੱਲਬਾਤ ਕੀਤੀ ਜਾਊਗੀ। ਇੱਥੇ ਮਾਤਾਵਾਂ ਭੈਣਾਂ ਦੀ ਸੇਵਾ ਸੰਭਾਲ ਲਈ ਜਿਵੇਂ ਵੀ ਹੋਊ ਆਪਣਾ ਮਿਥਿਆ ਜਾਊਗਾ, ਉਸ ਤੋਂ ਬਾਅਦ ਅਸੀਂ ਮਾਤਾਵਾਂ ਭੈਣਾਂ ਦੀ ਸੇਵਾ ਸੰਭਾਲ ਸ਼ੁਰੂ ਕਰ ਸਕੀਏ। ਇਹ ਵੀ ਇੱਕ ਬਹੁਤ ਵੱਡੀ ਸੇਵਾ ਵਾ, ਤੁਸੀਂ ਸਾਥ ਦੇਵੋ, ਤੁਹਾਡੇ ਸਾਥ ਨਾਲ ਹੀ ਉਹਨਾਂ ਮਾਤਾਵਾਂ ਭੈਣਾਂ ਦੀ ਸੇਵਾ ਸੰਭਾਲ ਹੋ ਸਕੇ ਜਿਨ੍ਹਾਂ ਦਾ ਅੱਗੇ ਪਿੱਛੇ ਕੋਈ ਨਹੀਂ ਹੈਗਾ ਜਾਂ ਕੋਈ ਸੜਕ 'ਤੇ ਨਾ ਫਿਰੇ, ਕਿਉਂਕਿ ਜਿਹੜੀ ਮਾਤਾ ਭੈਣ ਤਾਂ ਬਜ਼ੁਰਗਾਂ ਵੀਰਾਂ ਨੂੰ ਵੀ ਜ਼ਿਆਦਾ ਜ਼ਰੂਰੀ ਆ, ਕਿਉਂਕਿ ਉਹਦੇ ਵਿੱਚ ਕੀ ਹੁੰਦਾ ਵਾ, ਸੁਣਦੇ ਰਹਿੰਦੇ ਹਾਂ ਵੀ ਸੜਕਾਂ ਦੇ ਵਿੱਚ ਮਾਤਾਵਾਂ ਭੈਣਾਂ ਸਾਡੀਆਂ ਹੁੰਦੀਆਂ ਨੇ ਰਾਤਾਂ ਨੂੰ, ਹੈ ਨਾ, ਅਤੇ ਉਹਨਾਂ ਨਾਲ ਮਾਫੀ ਚਾਹੁੰਦੇ ਹਾਂ, ਇਸ ਚੀਜ਼ ਨੂੰ ਸ਼ਬਦ ਨਹੀਂ ਬੋਲਣਾ ਚਾਹੁੰਦੇ, ਉਹਨਾਂ ਨਾਲ ਗਲਤ ਕੰਮ ਵੀ ਹੁੰਦੇ ਨੇ। ਇਸ ਕਰਕੇ ਸਾਡੇ ਮਨ ਵਿੱਚ ਸੀਗਾ ਵੀ ਜਦੋਂ ਆਸ਼ਰਮ ਦੇ ਉੱਪਰ ਆਪਣੀ ਜਗ੍ਹਾ ਬਣੀ ਹੋਈ ਆ, ਤਿਆਰ ਆ, ਉਹਨਾਂ ਮਾਤਾਵਾਂ ਭੈਣਾਂ ਨੂੰ ਵੀ ਲਿਆਂਦਾ ਜਾਵੇ, ਉਹਨਾਂ ਦੀ ਵੀ ਸੇਵਾ ਸੰਭਾਲ ਹੀ ਕਰ ਸਕੀਏ। ਧੰਨਵਾਦ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।